ਅਜਨਾਲਾ ਦੇ ਵਿੱਚ ਜਿਸ ਜਗ੍ਹਾ ਦੇ ਉੱਤੇ ਵੀ ਸਬ ਡਿਵੀਜ਼ਨ 'ਚ ਨਜ਼ਰ ਮਾਰੀ ਜਾਵੇ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਕਰੀਬਨ ਅਜਨਾਲੇ ਤੋਂ ਦੋ ਕਿਲੋਮੀਟਰ ਅਗਲੇ ਪਾਸੇ ਜੇ ਝਾਤ ਮਾਰੀ ਜਾਵੇ ਤਾਂ ਇਸ ਪਾਸੇ ਸੱਜੇ ਹੱਥ ਜੋ ਰਸਤਾ ਜਾਂਦਾ ਹੈ ਡੇਰਾ ਬਾਬਾ ਨਾਨਕ ਨੂੰ, ਗੱਗੋਮਾਲ ਜਾਂ ਤਕਰੀਬਨ ਇਸ ਪਾਸੇ ਜਿਹੜੇ ਪਿੰਡ ਪੈਂਦੇ ਨੇ ਅਜਨਾਲੇ ਤੋਂ ਇੱਕ ਚਮਿਆਰੀ ਵਾਲੇ ਪਾਸੇ ਗੱਗੋਮਾਲ, ਅਗਲੇ ਪਾਸੇ ਡੇਰਾ ਬਾਬਾ ਨਾਨਕ ਨੂੰ ਰਸਤਾ ਜਾਂਦਾ ਤੇ ਇਸ ਪਾਸੇ ਵੀ ਜਿਹੜਾ ਸਿੱਧਾ ਰਸਤਾ ਜਾਂਦਾ ਹੈ ਰਮਦਾਸ ਡੇਰਾ ਬਾਬਾ ਨਾਨਕ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਘਰ ਨੇ ਡੇਰਿਆਂ ਦੇ ਉੱਤੇ ਲੋਕਾਂ ਦੇ ਘਰ ਨੇ ਉਹ ਡੁੱਬੇ ਹੋਏ ਨੇ। ਇਸ ਪਾਸੇ ਗੁਰਦੁਆਰਾ ਸਾਹਿਬ ਵੀ ਹੈ ਅਜਨਾਲਾ ਦੇ ਬਾਹਰ ਵਾਲੇ ਪਾਸੇ, ਤਾਂ ਇਹ ਗੁਰਦੁਆਰਾ ਸਾਹਿਬ ਵੀ ਜਿਹੜਾ ਹੈ ਇਹ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਪਹੁੰਚ ਚੁੱਕਾ ਹੈ। ਤੇ ਨਾਲ ਹੀ ਸੱਕੀ ਨਾਲੇ ਦੇ ਇੱਕ ਪਾਸੇ ਝੁੱਗੀਆਂ ਜਿਹੜੀਆਂ ਨੇ ਉੱਥੇ ਵੀ ਪਾਣੀ ਜਿਹੜਾ ਹੈ, ਉੱਥੇ ਵੀ ਪਾਣੀ ਦੇ ਕਾਰਨ ਲੋਕਾਂ ਨੂੰ ਇੱਥੋਂ ਨਿਕਲਣਾ ਪਿਆ ਹੈ। ਤਾਂ ਦੂਸਰੇ ਪਾਸੇ ਪਾਣੀ ਦਾ ਇੱਕ ਪਲਾਂਟ ਇੱਥੇ ਲਗਾਇਆ ਗਿਆ ਸਰਕਾਰੀ ਤੌਰ ਤੇ, ਜੋ ਜਾਣਕਾਰੀ ਮਿਲੀ ਹੈ, ਤਾਂ ਉਸ ਦੇ ਵਿੱਚੋਂ ਵੀ ਪਾਣੀ ਜਿਹੜਾ ਹੈ ਪਹੁੰਚਣ ਕਰਕੇ ਉਸ ਨੂੰ ਵੀ ਖਾਲੀ ਕਰਾ ਲਿਆ ਗਿਆ। ਤਾਂ ਹਰ ਪਾਸੇ ਜਿਸ ਪਾਸੇ ਵੀ ਨਜ਼ਰ ਮਾਰੀ ਜਾਂਦੀ ਹੈ ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਸਥਾਨਕ ਲੋਕ ਸਰਵਣ ਸਿੰਘ ਪੰਧੇਰ ਸਾਹਿਬ, ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਲੋਕਾਂ ਤੱਕ ਅਪਰੋਚ ਕੀਤੀ ਜਾ ਰਹੀ ਹੈ, ਤਾਂ ਪੰਧੇਰ ਸਾਹਿਬ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਕਿਉਂਕਿ ਅਜਨਾਲਾ ਦੇ ਵਿੱਚ ਜਥੇਬੰਦੀ ਦਾ ਵੱਡਾ ਇਸ ਯੂਨਿਟ ਹੈ, ਇਸ ਜਗ੍ਹਾ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਹਰ ਪਿੰਡ ਦੇ ਵਿੱਚ ਯੂਨਿਟ ਨੇ, ਤਾਂ ਪੰਧੇਰ ਸਾਹਿਬ ਨਾਲ ਗੱਲਬਾਤ ਕਰਦੇ। ਤਾਂ ਪੰਧੇਰ ਸਾਹਿਬ, ਤੁਹਾਡੇ ਕੋਲ ਵੀ ਰਿਪੋਰਟ ਆਈ ਹੋਣੀ ਆ, ਹਰ ਜਗ੍ਹਾ ਤੁਹਾਡੀ ਵੀ ਅਸੀਂ ਜਥੇਬੰਦੀ ਦੇ ਕਾਰਕੁਨ ਦੇਖੇ ਨੇ, ਉਹ ਵੀ ਰਸਦ ਪਾਣੀ ਲੈ ਕੇ ਉਹ ਵੀ ਪਹੁੰਚੇ ਸੀ, ਤੇ ਤੁਸੀਂ ਵੀ ਖੁਦ ਪਿੰਡਾਂ 'ਚ ਸੀਗੇ, ਕੀ ਕਹਿਣਾ ਚਾਹੁੰਦੇ ਜੇ, ਕਿਵੇਂ ਦੇ ਹਾਲਾਤ ਨੇ?
ਨਹੀਂ ਦੇਖੋ, ਹਾਲਾਤ ਤਾਂ ਦੇਖੋ ਬੱਤਰ ਨੇ। ਇਸ ਇਲਾਕੇ ਵਿੱਚ ਅੱਜ ਸਵੇਰ ਤੋਂ ਪਾਣੀ ਵੱਧ ਰਿਹਾ ਔਰ ਕਿਉਂਕਿ ਇਹ ਨੈਚੁਰਲ ਸੀਗਾ ਵੀ ਜਿਹੜਾ ਪਠਾਨਕੋਟ, ਗੁਰਦਾਸਪੁਰ ਜਾਂ ਅੰਮ੍ਰਿਤਸਰ ਦਾ ਕੋਈ ਇਲਾਕਾ, ਉਹਦਾ ਐ ਨੂੰ ਕੁਦਰਤੀ ਵਹਾਅ ਜਾਂਦਾ ਹੁੰਦਾ, ਔਰ ਗਾਹਾਂ ਇਹ ਰਾਣੀਆਂ ਤੱਕ ਹੁਣ ਇਹ ਤੋਂ ਵਧੂਗਾ, ਗਾਂ ਉਹ ਰਾਵੀ ਤੋਂ ਲਾਹੌਰ ਨੂੰ ਪਾਣੀ ਚਲਿਆ ਜਾਣਾ ਹੈਗਾ।
ਜੀ,
ਔਰ ਉਹ ਦੁਕਾਨਾਂ ਜਿੱਥੇ ਕੈਂਪ ਲਾਇਆ ਸੀ ਉਹ ਬਹਿ ਰਹੀਆਂ ਸੀਗੀਆਂ, ਹੁਣ ਅਸੀਂ ਕੈਂਪ ਇੱਧਰ ਸ਼ਿਫਟ ਕਰਤਾ ਪੁਲ ਤੋਂ ਅਗਲੇ ਬੰਨੇ ਰਾਵੀ, ਵੀ ਇੱਥੇ ਕੱਲ੍ਹ ਨੂੰ ਸਾਨੂੰ ਸਮੱਸਿਆ ਨਾ ਆਵੇ। ਤੋਂ ਇੱਧਰ ਪਾਣੀ ਵੱਧ ਗਿਆ ਪਿੰਡਾਂ 'ਚ। ਇੱਥੇ ਇੱਕ ਪਿੰਡ ਸੀ ਲੱਖੂ ਵਾਲਾ, ਉੱਥੋਂ ਅਸੀਂ ਸਾਡੇ ਬੰਦੇ ਸੀ ਵਿੱਚੋਂ ਜੀ, ਤੇ ਲਾਗੇ ਪਿੰਡ ਇੱਧਰ ਜਾਣਾ ਸੀ, ਉਹ ਪਾਣੀ ਇੰਨਾ ਸੀ ਅਸੀਂ ਵਾਪਸ ਮੁੜੇ।
ਤੁਸੀਂ ਲੱਗੋ
ਤੁਸੀਂ ਲੱਗੋ। ਹੁਣ ਕੋਈ ਲੰਗਰ ਲੈ ਕੇ ਆਇਆ ਸੀਗਾ, ਅੱਗੇ ਨਾ ਜਾਓ, ਅੱਗੇ ਪਾਣੀ ਬਹੁਤ ਜ਼ਿਆਦਾ ਫਿਰ ਪਹਿਲੋਂ ਤਾਂ ਆਪਣੀ
ਬਹੁਤ ਹੈ ਪਾਣੀ ਹੈ ਨਾ।
ਟਰਾਲੀ ਲੈ ਕੇ ਆਏ,
ਠੀਕ ਆ, ਤੋਂ ਲੰਗਰ ਖੜਨ ਨੂੰ ਕੋਈ ਜਗ੍ਹਾ ਨਹੀਂ ਹੈ। ਇਹ ਕਹਿੰਦਾ ਇਸ ਮਸਲੇ ਤੇ ਸਾਡੀ ਬੇਨਤੀ ਹੈ ਵੀ ਕੱਚਾ ਲੰਗਰ ਪਹਿਲੋਂ ਪੁੱਛ ਕੇ ਲੈ ਕੇ ਆਓ, ਬਹੁਤ ਹੈ।
ਓਕੇ।
ਅਸਲ ਲੋਕਾਂ ਦੀਆਂ ਸਮੱਸਿਆ ਪਾਣੀ ਘਟਣ ਤੋਂ ਬਾਅਦ ਸ਼ੁਰੂ ਹੋਣੀ ਆ, ਫਿਰ ਪੱਕਾ ਲੰਗਰ ਲੈ ਕੇ ਆਓ।
ਪਰ ਪੰਧੇਰ ਸਾਹਿਬ, ਹੁਣ ਲੋਕਾਂ ਨੇ ਜਿਹੜੇ ਲੋਕ ਨੇ ਬਹੁਤ ਸਾਰੇ ਜਿਹਨੇ ਰੈਸਕਿਊ ਕਰਾਇਆ ਗਿਆ, ਪਰ ਕੁਝ ਲੋਕ ਉੱਥੇ ਜਿਹੜੇ ਪਿੰਡਾਂ 'ਚ ਵੀ ਨੇ, ਕਿਉਂਕਿ ਉਹਨਾਂ ਨੂੰ ਕਿਸੇ ਨੂੰ ਡਰ ਹੁੰਦਾ ਕਿ ਕੋਈ ਮਾਲ ਡੰਗਰ ਵੀ ਚਲੋ ਪਿੱਛੇ ਆ ਜਾਂ ਕੋਈ ਜਿਹੜਾ ਕੋਈ ਚੋਰੀ ਚਕਾਰੀ ਨਾ ਹੋ ਜੇ, ਤਾਂ ਲੋਕ ਜਿਹੜੇ ਘਰ ਨੇ ਉਹਨਾਂ ਕੋਲ ਰਾਸ਼ਨ ਹੈ। ਇਹ ਤੁਸੀਂ ਤੁਹਾਡੇ ਕੋਲ ਤੁਹਾਡੇ ਯੂਨਿਟ ਤੇ ਕੀ ਰਿਪੋਰਟ ਆਈ ਹੈ?
ਬਿਲਕੁਲ, ਸਾਡੇ ਕੋਲ ਲਗਭਗ ਪੰਜ ਚਾਰ ਪਿੰਡ ਸੀਗੇ, ਜਿੱਦਾਂ ਥੋਬਾ, ਥੋਬੇ ਦੇ ਪਿੱਛੇ ਨਿੱਸੋਕੇ ਜਾਂ ਦੂਜੇ ਪਿੰਡ ਗੱਗੜ, ਇਹਨਾਂ ਪਿੰਡਾਂ 'ਚ ਕਹਿੰਦੇ ਪਹੁੰਚ ਨਹੀਂ, ਅੱਜ ਉੱਥੇ ਵੀ ਬੰਦੇ ਵਾੜੇ। ਗੱਗੋਮਾਹਲ 'ਚ ਤਾਂ ਚਲੀ ਗਈ ਸਪਲਾਈ ਲਾਈਨ।
ਟਰਾਲੀ ਤੇ ਗਏ ਜਾਂ ਵੇੜੇ?
ਹਾਂ, ਨਹੀਂ, ਟਰੈਕਟਰ ਫੋਰ ਬਾਈ ਫੋਰ ਹੁੰਦੇ ਆ, ਇਹਨਾਂ ਨੇ ਪਾਣੀ 'ਚ ਵੜਦੇ ਆ ਮੁੰਡੇ।
ਜੀ ਜੀ
ਲਗਭਗ ਕੁਝ ਪਿੰਡਾਂ ਨੂੰ ਛੱਡ ਕੇ, ਮੈਨੂੰ ਨਹੀਂ, ਸਾਰਿਆਂ ਪਿੰਡਾਂ 'ਚ ਰਮਦਾਸ ਏਰੀਏ 'ਚ ਸਪਲਾਈ ਲਾਈਨ ਉੱਥੇ ਘਟਿਆ ਪਾਣੀ।
ਓਕੇ।
ਡੇਰਾ ਬਾਬਾ ਸਪਲਾਈ ਲਾਈਨ ਲਗਭਗ ਸਤਾਨਵੇਂ ਪਰਸੈਂਟ ਤਾਂ ਆਮ ਜਨਤਾ ਹੀ ਹੈ, ਪਹੁੰਚਾ ਦਿੱਤੀ, ਪੁੱਜ ਗਈ।
ਜੀ ਜੀ
ਆਹ ਜਿਹੜੇ ਨਵੇਂ ਪਿੰਡ ਡੁੱਬੇ ਨੇ ਅੱਜ, ਇਹਨਾਂ 'ਚ ਕੱਲ ਜਦੋਂ ਪਾਣੀ ਉਤਰੂਗਾ ਫੇਰ ਸਪਲਾਈ ਲਾਈਨ ਚੱਲ ਸਕਦੀ ਹੈ।
ਜੀ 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 ਨਹੀਂ, ਇਹ ਪਾਣੀ ਇੱਕ ਪੰਧੇਰ ਸਾਹਿਬ ਇਹ ਦੱਸਿਓ ਕਿ ਪਾਣੀ ਪਿਛਲੇ ਪਾਸੇ ਤੋਂ ਅੱਗੇ ਆ ਰਿਹਾ, ਪਿਛਲੇ ਬੰਨੇ ਘਟ ਗਿਆ ਤੇ ਅੱਗੇ ਵਧ ਰਿਹਾ ਆ?
ਹਾਂ, ਪਿਛਲੇ ਬੰਨੋਂ ਜਦੋਂ ਅਸਲ ਜਦੋਂ ਪਾਣੀ ਦਾ ਫਲਾਅ ਆ ਵੱਧ ਜਾਂਦਾ, ਪਾਣੀ ਦਾ ਫਲਾਅ ਵੱਧ ਗਿਆ, ਉਹ ਪਾਣੀ ਫਿਰ ਡਾਊਨ ਹੋ ਜਾਂਦਾ, ਫਲਾਅ ਵੱਧਦਾ ਜਾਂਦਾ, ਫਸਲਾਂ ਵੱਧ ਮਰ ਰਹੀਆਂ ਤੇ ਪਾਣੀ ਡਾਊਨ ਜਾ ਰਿਹਾ ਵਾ, ਪਰ ਪਾਣੀ ਅੱਗੇ ਦੇ ਅੱਗੇ ਤੁਰਿਆ ਜਾ ਰਿਹਾ ਹੈਗਾ।
ਜੀ
ਪਿੱਛੋਂ ਵੀ ਚਾਰ ਦਿਨ ਦੀ ਬਾਰਿਸ਼ ਆ, ਹੁਣ ਇਹ ਹੁਣ ਵੇਖਦੇ ਵੀ ਚਾਰ ਦਿਨ 'ਚ ਸਾਡਾ ਬਣਦਾ ਕੀ ਆ। ਜੇ ਪਿੱਛੋਂ ਪਾਣੀ ਹਿਮਾਚਲ 'ਚ ਬਰਸਾਤ ਜਾਂ ਜੰਮੂ ਕਸ਼ਮੀਰ 'ਚ ਵੱਧ ਹੋਊਗੀ ਤੇ ਪਾਣੀ ਫੇਰ ਵਧੂਗਾ। ਇਹ ਤਾਂ ਹੁਣ ਹਾਲਾਤਾਂ ਤੇ ਆ।
ਜਿਵੇਂ ਪੰਧੇਰ ਸਾਹਿਬ ਅੱਜ ਬਾਰਿਸ਼ ਅੱਜ ਬਾਰਿਸ਼ ਹੋ ਗਈ ਆ, ਚਲੋ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਤੁਸੀਂ ਕਿਉਂਕਿ ਮੋਦੀ ਹੋ ਕਿਸਾਨ ਜਥੇਬੰਦੀਆਂ ਦੇ, ਜ਼ਮੀਨਾਂ ਦੇ ਬਾਰੇ ਅਜੇ ਗੱਲ ਪਹਿਲਾਂ ਤਾਂ ਚਲੋ ਲੋਕਾਂ ਤੱਕ ਪਹੁੰਚਣਾ ਚਾਹੀਦਾ, ਰਾਸ਼ਨ ਪਾਣੀ ਉਹਨਾਂ ਨੂੰ ਬਚਾ, ਮਾਲ ਡੰਗਰ ਬਚ ਜੇ। ਮਾਲ ਡੰਗਰ ਸਾਰਾ ਰੈਸਕਿਊ ਕਰ ਲਿਆ ਜੀ?
ਨਹੀਂ, ਦੇਖੋ ਕਈਆਂ ਥਾਵਾਂ ਜਿੱਦਾਂ ਇੱਕ ਘੋਨੇ ਵਾਲਾ ਪਿੰਡ ਸੀ, ਉੱਥੇ ਤਾਂ ਸਾਰੇ ਡੰਗਰ ਮਾਰੇ ਗਏ। ਕਈ ਥਾਵਾਂ ਤੇ ਨਿਕਲ ਗਏ, ਜਿਸੇ ਮੈਨੂੰ ਮੁੰਡੇ ਮਿਲੇ ਸੀ, ਅਸੀਂ ਵੀ ਜਾ ਕੇ ਸੀ, ਉਹ ਬਿਲਕੁਲ ਘੋਨੇ ਵਾਲਾ ਅੰਮ੍ਰਿਤਸਰ ਦਾ ਤੇ ਉਹਦੇ ਪਿੱਛੇ ਧਰਮਾਬਾਦ ਗੁਰਦਾਸਪੁਰ ਦਾ ਪਿੰਡ ਸੀਗਾ, ਉੱਥੇ ਤਾਂ ਡੰਗਰ। ਇਹਨਾਂ ਇਲਾਕਿਆਂ 'ਚ ਵੀ ਮਾਲ ਡੰਗਰ ਮਾਰੇ ਜਾਣ ਦੀਆਂ ਖਬਰਾਂ ਹੈਗੀਆਂ ਨੇ।
ਜੀ।
ਹਾਂ, ਜਾਨੀ ਜਾਨੀ ਨੁਕਸਾਨ ਵੀ ਹੈ, ਹਜੇ ਪੁਸ਼ਟੀਆਂ ਕਰਨੀਆਂ ਔਖੀਆਂ ਨੇ, ਉਹ ਸਾਡੇ ਕੋਲ ਰਿਪੋਰਟਾਂ ਨੇ, ਹਜੇ ਪੁਸ਼ਟੀ ਕੋਈ ਗੱਲ ਤੁਹਾਡੇ ਚੈਨਲ ਤੇ ਕਹਾਂਗੇ ਠੀਕ ਨਹੀਂ ਗੇ, ਪਰ ਥੋੜਾ
ਇਸ ਪਾਸੇ ਓਕੇ ਨੇ। ਪਿੰਡਾਂ ਦੇ ਵਿੱਚੋਂ ਕਿਸਾਨ ਜਿਹੜੇ ਪਰਿਵਾਰ ਸੀ ਤੁਹਾਡੇ ਨਾਲ ਅਪਰੋਚ ਕੀਤਾ, ਲਿਆਂਦੇ ਬਾਹਰ, ਰੈਸਕਿਊ ਕੀਤਾ ਜਾਂ ਅਜੇ ਵੀ ਉੱਥੇ ਨੇ?
ਹਾਂ ਉਹ ਪਹਿਲੇ ਦਿਨਾਂ 'ਚ ਪਹਿਲੇ ਦਿਨਾਂ 'ਚ ਹੁਣ ਤਾਂ ਲਗਭਗ ਨਿਕਲ ਆਏ ਸੀ ਜਿੰਨੇ ਕੁਝ, ਅੱਜ ਇੱਥੋਂ ਬੰਦੇ ਇੱਧਰ ਗਏ ਸੀ, ਇੱਧਰੋਂ ਕੱਟ ਕੇ ਲਿਆਏ ਆ ਇਧਰ, ਔਰ ਲਗਭਗ ਬੰਦੇ ਜਿਹੜੇ ਆ ਤੇ ਜਦੋਂ ਟਰੈਕਟਰ ਜਾਣ ਡਿਆ ਪਿਆ ਨਾ ਉਹਨਾਂ ਦੇ ਕਈਆਂ ਪਿੰਡਾਂ 'ਚ, ਮੈਂ ਕੱਲ ਗਿਆ ਧਰਮਾਬਾਦ, ਪੈਨਿਕ ਨੇ ਉੱਥੇ ਖੁਦ ਲੋਕ ਨਿਕਲਿਆ, ਆਪਣਾ ਡੀਜ਼ਲ ਲੈ ਕੇ ਆਏ ਆ, ਡੀਜ਼ਲ ਲਿਆ ਕੇ ਉਹਨਾਂ ਆਪਣਾ ਜਨਰੇਟਰ ਸਟਾਰਟ ਕੀਤੇ ਹੋਏ ਆ, ਕੰਮ ਧੰਦਾ ਆਪਣੇ ਪੱਠੇ ਦੱਥੇ ਕੁਤਰ ਰਹੇ ਆ।
ਪਹਿਲੇ ਦਿਨਾਂ ਦੇ ਵਿੱਚ ਹੁਣ ਤੁਹਾਡੀ ਹੂੰ ਹੂੰ
ਥੱਲਿਓਂ ਪਾਣੀ ਜਿਹੜਾ ਗੰਦਾ ਨਿਕਲ ਰਿਹਾ, ਚਾਰ ਘੰਟੇ ਜਨਰੇਟਰ ਚੱਲੂਗਾ ਫਿਰ ਪਾਣੀ ਸਾਫ਼ ਆਉਣਾ।
ਸਾਫ ਆਏਗਾ ਪੀਣ ਯੋਗ
ਗੰਦੇ ਪਾਣੀ ਦੀ ਸਮੱਸਿਆ ਹੈਗੀ ਆ।
ਜੀ।
ਕਈਆਂ ਪਿੰਡਾਂ 'ਚ ਚੱਲ ਸਿਸਟਮ ਚੱਲ ਪਿਆ। ਹੁਣ ਇਹ ਬਰਸਾਤ ਇੱਥੇ ਤਾਂ ਥੋੜੀ ਅੱਜ ਥੋੜੀ ਆ, ਹੁਣ ਇਹ ਪਿੱਛੇ ਪਤਾ ਨਹੀਂ ਵੀ ਨਹੀਂ, ਮੈਂ ਇਹ ਬਰਸਾਤ ਨੂੰ ਅੱਜ ਦੇਖ ਲਿਆ, ਇਹ ਫਿਰ ਵੀ ਬਚਾਅ ਸੀ ਨਾ, ਬਰਸਾਤ ਹੋਵੇ ਨਾ, ਮੈਂ ਨਹੀਂ ਕਹਿੰਦਾ ਹੋਵੇ, ਬਟ ਅਸਲ ਵਿੱਚ ਬਰਸਾਤ ਹਿਮਾਚਲ 'ਚ ਕਿੰਨੀ ਹੁੰਦੀ ਆ, ਜੰਮੂ ਕਸ਼ਮੀਰ 'ਚ ਕਿੰਨੀ ਹੁੰਦੀ ਆ, ਉਹਨੇ ਪ੍ਰਭਾਵ ਪਾਉਣਾ, ਫਿਰ ਪਹਾੜਾਂ ਦਾ ਸਾਰਾ ਪਾਣੀ ਆਉਣਾ।
ਹੂੰ ਨਹੀਂ, ਪਰ ਚਾਰ ਘੰਟੇ ਬਹੁਤ ਬਾਰਿਸ਼ ਹੋਈ ਪੰਧੇਰ ਸਾਹਿਬ ਇੱਥੇ ਦੋ ਢਾਈ। ਹਾਂ ਹਾਂ, ਉਹਦੀ ਗੱਲ ਕਰਦੇ। ਹੂੰ
ਇੱਥੇ ਆਪਣੀ ਬਰਸਾਤ ਨੂੰ ਅਸੀਂ ਝੱਲ ਜਾਂਦੇ ਆ, ਜਿਹੜਾ ਪਿੱਛੋਂ ਪਾਣੀ ਆਉਂਦਾ ਉਹਨੂੰ ਮੁਸ਼ਕਲ ਖੜੀ ਕਰਨੀ ਆ।
ਹੂੰ
ਨੁਕਸਾਨ ਤਾਂ ਤੁਸੀਂ ਮਿੱਥ ਨਹੀਂ, ਕਿਸਾਨ ਦੀ ਇੱਕ ਲੱਖ ਤੋਂ ਵੱਧ ਦੀ ਮੱਝ ਆ, ਉਹ ਕਿੱਥੋਂ ਕੇ ਫਸਲਾਂ ਦਾ ਮੈਂ ਨਾ ਅਰਬਾਂ ਖਰਬਾਂ ਦੇ ਨੁਕਸਾਨ ਹੈ।
ਹਾਂ, ਮੈਂ ਫਸਲਾਂ ਵਾਲੇ ਪਾਸੇ ਜਿਹੜੀ ਗੱਲ ਕਰ ਰਿਹਾ ਸੀਗਾ, ਫਸਲਾਂ ਦਾ ਪੰਧੇਰ ਸਾਹਿਬ ਕੀ ਕਹੋਗੇ? ਫਸਲਾਂ ਦਾ ਅਜੇ ਤੇ ਅਜਨਾਲੇ ਦੇ ਵਿੱਚ ਜਿਸ ਤਰ੍ਹਾਂ ਹਰ ਪਾਸੇ ਪਾਣੀ ਆ, ਇਹਦਾ ਤੇ ਆਈਡੀਆ ਹੁਣ ਸਮੇਂ ਤੋਂ ਬਾਅਦ ਸਰਕਾਰ ਗਰਦੌਰੀਆਂ ਕਰੂਗੀ, ਤੁਸੀਂ ਗੱਲ ਕਰੋਗੇ ਕਿਸਾਨਾਂ ਦੇ ਜਥੇਬੰਦੀਆਂ ਨੂੰ, ਉਸ ਬਾਰੇ ਕੀ ਕਹਿਣਾ ਚਾਹੁੰਦੇ? ਕਿਉਂਕਿ ਅੱਛਾ ਨਾਲੇ ਵੀ ਦੱਸ ਦਿਓ ਕਿ ਝੋਨੇ ਤੋਂ ਬਾਅਦ ਕਣਕ ਬੀਜਣ ਜੋਗੀ ਹੋ ਜਾਊਗੀ?
ਨਹੀਂ ਦੇਖੋ, ਮੈਨੂੰ ਲੱਗਦਾ ਲੱਗਦਾ ਵੀ ਇਹ ਇਹ ਜਿਹੜੇ ਆ ਇਹਨੂੰ ਜਿਹੜਾ ਵਾ ਇਹਨੂੰ ਆਮ ਸਧਾਰਨ ਫਲੱਡ ਜਾਂ ਸਧਾਰਨ ਫਸਲ ਮਾਰੀ ਤੇ ਨਹੀਂ ਕਰਨਾ, ਇਹਨੂੰ ਸਪੈਸ਼ਲ ਲੈਣਾ ਚਾਹੀਦਾ।
ਸਪੈਸ਼ਲ ਲੈਣਾ ਚਾਹੀਦਾ।
ਠੀਕ ਆ, ਕੇਂਦਰ ਜਾਂ ਪੰਜਾਬ ਪੈਕੇਜ ਹੋਣੇ ਚਾਹੀਦੇ ਆ। ਕੋਈ ਗਰਦੌਰੀ ਨਹੀਂ, ਪਿੰਡਾਂ ਦੇ ਪਿੰਡ ਡੁੱਬ ਗਏ ਨਾ ਗਰਦੌਰੀ ਕਾਹਦੀ ਕਰਨੀ? ਇਹ ਤਾਂ ਜਿੰਨੀ ਵੱਧ ਤੋਂ ਵੱਧ ਰਾਸ਼ੀ ਦੇ ਸਕਦੇ ਦੇ ਦੇਣ।
ਦੇ ਦੇਣਾ ਕਿਸਾਨਾਂ।
ਬਾਰਡਰ ਦੇ ਨਾਲ ਨਾਲ ਜਿੰਨੀ ਰੇਤ ਚੜ ਜਾਣੀ ਆ, ਜਿੰਨੀ ਉੱਤੇ ਭਲ ਚੜ ਜਾਣੀ ਆ, ਉਹ ਫਸਲ ਅਗਲੀ ਵੀ ਨਹੀਂ ਬੀਜੀ ਜਾਣੀ।
ਨਹੀਂ, ਉਹ ਵੀ ਕਹਿ ਰਹੇ ਨੇ।
ਕਈ ਇਲਾਕਿਆਂ 'ਚ, ਕਈ ਇਲਾਕਿਆਂ 'ਚ ਬੀਜੀ ਜਾ ਸਕਦੀ ਆ। ਇਹ ਅੱਡ ਅੱਡ ਕਿਸਮ ਦੇ ਇਲਾਕੇ ਆ, ਨੀਵੇਂ ਇਲਾਕਿਆਂ 'ਚ। ਤੋਂ ਇਸ ਕਰਕੇ ਸਰਕਾਰ ਨਾ ਮਨੋ, ਮੈਂ ਕਹਿੰਦਾ ਚੱਲ ਕੱਲ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਦੇਖ ਰਹੇ ਸੀ ਵੀ ਥੋੜੇ ਜਿਹੇ ਕਿੱਟ ਬਣਾਓ ਜੀ, ਖਾਣਾ ਦੇਣਾ, ਖਾਣਾ ਨਾ ਦਿਓ, ਖਾਣਾ ਤੇ ਦੇਤਾ ਆਪਾਂ ਖਾਣੇ ਦੀ, ਉਹਦਾ ਖਾਣੇ ਤੇ ਪੈਸਾ ਲੈਣਾ, ਤੁਹਾਡੇ ਫਾਈਲਾਂ ਫੂਲਾਂ 'ਚ ਗੁੰਮ ਹੋਈ ਨਾ, ਲੋਕਾਂ ਨੂੰ ਸਿੱਧੀ ਦਿਓ ਰਾਹਤ।
ਓਕੇ।
ਖਾਣਾ ਲੋਕਾਂ ਨੇ ਬੜਾ ਦੇਤਾ ਵਾ, ਖਾਣੇ ਦੀ ਕੋਈ ਕਮੀ ਨਹੀਂ ਹੈਗੀ।
ਜੀ ਬਿਲਕੁਲ ਲੈ ਕੇ ਆ ਰਹੇ ਨੇ ਲੋਕੀ, ਲੈ ਕੇ ਆ ਰਹੇ।
ਹਾਂ ਨਾ,
ਹਾਂ, ਪੀਣ ਵਾਲੇ ਪਾਣੀ ਦੀ ਜਿਹੜੀ ਕਮੀ ਸੀਗੀ, ਪਾਣੀ ਵੀ ਲੋਕੀ ਪੁੱਛਦਾ ਕਰੀਏ।
ਪਾਣੀ ਵੀ ਵਾਧੂ ਆ। ਇਹ 'ਚ ਦੂਜੀ ਦੁੱਖ ਵਾਲੀ ਗੱਲ ਆ ਵੀ ਜਿਹੜੇ ਫਤਿਹਗੜ੍ਹ ਚੂੜੀਆਂ ਮੈਂ ਦੇਖਿਆ, ਇੱਥੇ ਵੀ ਜੇ ਅੱਜ ਲੋਕ ਜ਼ਿਆਦਾ ਪਾਣੀ ਤੁਹਾਡੇ ਕੋਲ ਖਰੀਦਦੇ, ਤੁਸੀਂ ਮਹਿੰਗੀ ਨਾ ਕਰੋ ਚੀਜ਼।
ਨਹੀਂ ਲੱਗ ਰਿਹਾ ਤੁਹਾਨੂੰ ਮਹਿੰਗੀ ਕਿਤੇ?
ਲੱਗ ਰਿਹਾ ਬਿਲਕੁਲ ਜੀ, ਰੇਟ ਪੀਣ ਵਾਲੇ ਪਾਣੀ ਨੂੰ ਵੀ ਡਬਲ ਰੇਟ ਲਾ ਰਹੇ ਆ।
ਨਹੀਂ, ਪੀਣ ਵਾਲੇ ਦੇ ਦੇਖੋ, ਜਿੰਨੇ ਭੈਣ ਭਰਾ ਨੇ ਉਹ ਲੈ ਕੇ ਪਹੁੰਚ ਰਹੇ ਟਰਾਲੀਆਂ ਦੇ ਉੱਤੋਂ, ਮੁਫਤ ਦੇ ਰਹੇ ਨੇ, ਬਟ ਜਿੱਥੇ ਨਹੀਂ ਪਹੁੰਚ ਸਕਦੇ ਉੱਥੋਂ ਦੀ ਤੁਹਾਨੂੰ ਆਈ ਕੰਪਲੇਂਟ ਤੁਹਾਨੂੰ?
ਬਿਲਕੁਲ, ਮੈਂ ਫਤਿਹਗੜ੍ਹ ਚੂੜੀਆਂ 'ਚ ਘੁੰਮਿਆ, ਮੈਂ ਕਸਬਿਆਂ 'ਚ, ਸਰਕਾਰ ਨੂੰ ਵੀ ਕਹਿਣਾ ਵੀ ਦਬਕਾ ਮਾਰੋ, ਜਿਹੜਾ ਪਾਣੀ ਆਮ ਰੇਟ ਨੂੰ ਵੱਧ, ਉਹਨੂੰ ਪਤਾ ਵੀ ਡਿਮਾਂਡ ਵੱਧ ਗਈ, ਜਿਹੜਾ ਜਾਂਦਾ ਉਹ ਪਾਣੀ ਮੰਗਦਾ, ਤੋਂ ਪਾਣੀ ਦਾ ਰੇਟ ਵਧਾਉਣ ਲੱਗ ਪਏ, ਇਹ ਠੀਕ ਹੀ ਨਹੀਂ ਹੈ।
ਤੁਹਾਡੀ ਜਥੇਬੰਦੀ ਨਹੀਂ, ਠੀਕ ਹੈ। ਜਥੇਬੰਦੀ ਦੇ ਤੌਰ ਤੇ ਤੁਹਾਡੇ ਕੋਲ ਗੁਰਦਾਸਪੁਰ ਦੀ ਕੀ ਰਿਪੋਰਟ ਹੈ? ਅੰਮ੍ਰਿਤਸਰ ਨੂੰ ਮਾਰ ਜਾਂਦੀ ਗੁਰਦਾਸਪੁਰ ਕੇ ਫਿਰੋਜ਼ਪੁਰ ਵਾਲੇ ਪਾਸੇ ਆ ਜੀ?
ਨਹੀਂ ਦੇਖੋ, ਜਦ ਤੱਕ ਮੈਂ ਗਿਆ ਡੇਰਾ ਬਾਬਾ ਨਾਨਕ 'ਚ ਮੁਕਾਬਲੇ ਤੋਂ ਘੱਟ ਮਾਰੇ, ਡੇਰਾ ਅੱਡ ਅੱਡ ਨੇ, ਡੇਰੇ ਬਾਬੇ ਨਾਲ ਜਿਹੜੇ ਉਰਲੇ ਪਿੰਡ ਨੇ ਨਾਲ ਦੇ, ਜਿਵੇਂ ਉਰਲੇ ਇਧਰਲੇ ਪਾਸੇ ਸਾਡੇ ਵਾਲੇ, ਉਹਦੇ 'ਚ ਮਾਰ ਆ, ਪਰਲੇ ਪਾਸੇ ਮਾਰ ਘੱਟ ਆ, ਉਹਦੇ ਚੋਂ ਵੀ ਕਈ ਪਿੰਡਾਂ 'ਚ, ਮਤਲਬ ਮੈਂ ਜੋ ਦੇਖਿਆ ਬਟਾਲੇ ਤੋਂ ਗੁਰਦਾਸਪੁਰ ਦਾ, ਗੁਰਦਾਸਪੁਰ ਤੋਂ ਅੱਗੇ ਨਹੀਂ ਗਿਆ, ਉਹਨਾਂ 'ਚ ਸਾਡੇ ਰਮਦਾਸ ਦੇ ਮੁਕਾਬਲੇ ਘੱਟ ਮਾਰ ਸੀ, ਪਰ ਫਸਲਾਂ ਤਬਾਹ ਹੋ ਗਈਆਂ ਉੱਥੇ ਵੀ।
ਜੀ ਜੀ ਜੀ, ਫਸਲਾਂ ਸਾਰੀਆਂ ਤਬਾਹ ਹੋ ਗਈਆਂ। ਤੇ ਇਹਦੇ ਲਈ ਤੁਹਾਨੂੰ ਲੱਗਦਾ ਕਿ ਸਪੈਸ਼ਲ ਗਰਦੌਰੀ ਸਿੱਧੇ ਪੈਸੇ ਦੇਣੇ ਚਾਹੀਦੇ ਆ?
ਨਾ ਨਾ, ਮੈਂ ਨਾ ਸਪੈਸ਼ਲ ਇਹਨੂੰ ਸਮੈਸਟਰ ਸਪੈਸ਼ਲ ਅਸੀਂ ਤਾਂ ਦੂਜੇ ਢੰਗ ਨਾਲ ਕਹਿੰਦੇ ਵੀ ਅਸੀਂ ਇਹਨੂੰ ਕੁਦਰਤੀ ਨਹੀਂ ਕਹਿ ਸਕਦੇ। ਕਹੇਗੀ ਸਰਕਾਰ ਕੁਦਰਤੀ ਕਹਿ ਕੇ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਨਾ ਭੱਜੋ। ਵੀ ਤੁਹਾਨੂੰ ਪਤਾ ਸੀ ਵੀ ਇਹ ਚੇਤਾਵਨੀ ਆ ਗਈ ਸੀ ਅਪ੍ਰੈਲ 'ਚ ਵੀ ਸੌ ਪਰਸੈਂਟ ਤੋਂ ਵੱਧ ਬਰਸਾਤ ਹੋਣੀ ਆ, ਫਿਰ ਤੁਹਾਡੇ ਪ੍ਰਬੰਧ ਕੀ ਸੀਗੇ?
ਜੀ ਹੂੰ
ਤੁਸੀਂ ਨਾ ਤੁਹਾਡੇ ਕੋਲ ਚਲੋ ਪੈਸਾ ਨਹੀਂ ਹੈ ਕਿ ਤੁਸੀਂ ਬੋਲ ਤਾਂ ਦਿਓ ਵੀ ਲੋਕੋ ਤਕੜੇ ਹੋ ਜਾਓ, ਨਿਕਲ ਜਾਓ, ਪ੍ਰਬੰਧ ਕਰ ਲਓ, ਸਾਡੇ ਵੱਸ 'ਚ ਕੋਈ ਨਹੀਂਗਾ।
ਤਗੜੇ ਹੋ ਜਾਓ ਜਾਂ ਪ੍ਰਬੰਧ ਕਰ ਲਓ ਹਨਾ।
ਔਰ ਫਿਰ ਜਿੰਨੇ ਭਾਖੜਾ ਦੀ ਸਿਸਟਮ ਆ ਉਹਦੇ 'ਚ ਫਿਰ ਜੇ ਰਾਵੀ ਦਾ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਿਕ ਪਾਣੀ ਪਹਿਲੀ ਵਾਰ ਇਤਿਹਾਸ ਛੱਡਿਆ ਗਿਆ, ਤੇ ਫਿਰ ਇਹਦੀ ਇਹਦੀ ਚੇਤਾਵਨੀ ਅਗਲੇ ਬੰਨੇ ਹੈ ਅਠਾਸੀ 'ਚ ਕਹਿੰਦੇ ਆ ਗਿਆਰਾਂ ਪੁਆਇੰਟ ਵੀਹ ਲੱਖ ਸੀ।
ਇਹ ਤੁਸੀਂ ਦੱਸਿਓ ਪੰਧੇਰ ਸਾਹਿਬ, ਅਸੀਂ ਬੜੇ ਲੋਕਾਂ ਨਾਲ ਗੱਲਬਾਤ ਕੀਤੀ ਆ ਔਰ ਇਸ ਵਾਰ ਕਹਿ ਰਹੇ ਕਿ ਅਠਾਸੀ ਤੋਂ ਗੰਭੀਰ ਹਾਲਾਤ ਨੇ। ਤੁਸੀਂ ਕੀ, ਤੁਹਾਡੇ ਕੋਲ ਕੀ ਰਿਪੋਰਟ ਹੈ, ਕੀ ਉਦੋਂ ਇੰਨਾ ਨੁਕਸਾਨ ਹੋਇਆ ਸੀ ਕਿ ਇਸ ਵਾਰ ਜ਼ਿਆਦਾ ਹੋਇਆ?
ਨਾ ਦੇਖੋ ਨਾ ਤੁਸੀਂ, ਅਠਾਸੀ ਦਾ ਜਿਹੜਾ ਰਿਲੀਫ ਆ ਪਾਣੀ ਦਾ ਰਾਵੀ ਦਾ, ਉਹ ਅੰਕੜਾ ਨਾ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਕ, ਐਤਕੀ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਕ, ਆਟੋਮੈਟਿਕ ਬਿਲਕੁਲ।
ਹਾਂ ਹਾਂ ਸੀਗੇ ਤੇ ਉਹ ਤੋਂ ਤਕਰੀਬਨ ਪੱਚੀ ਪਰਸੈਂਟ ਜ਼ਿਆਦਾ।
ਫਿਰ ਫਿਰ ਇਹਦਾ ਮਤਲਬ ਪਾਣੀ ਰੋਕਿਆ ਕਿਉਂ ਗਿਆ? ਫਿਰ ਫਿਰ ਜਿਹੜਾ ਪ੍ਰਧਾਨ ਮੰਤਰੀ ਦਾ ਬਿਆਨ ਸੀ ਪਾਣੀ ਤੇ ਖੂਨ ਇਕੱਠਾ ਨਹੀਂ ਪਊਗਾ, ਵਗ ਤਾਂ ਗਿਆ ਹੁਣ ਬਾਈ।
ਹੁਣ ਤਾਂ ਵਗ ਗਿਆ ਨਾ। ਇਸ ਕਰਕੇ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ ਜੋ ਸਾਨੂੰ ਲੱਗਦਾ।
ਜਥੇਬੰਦੀ ਦੇ ਜਥੇਬੰਦੀ ਦੇ ਤੌਰ ਤੇ ਪੰਧੇਰ ਸਾਹਿਬ, ਤੁਸੀਂ ਜਿਵੇਂ ਕਿ ਐਜੀਟੇਸ਼ਨ ਵੀ ਲੜਦੇ ਹੋ, ਤੁਹਾਡਾ ਸਿਸਟਮ ਬੜਾ ਇੱਕ ਆਰਗੇਨਾਈਜ਼ ਤਰੀਕੇ ਨਾਲ ਚੱਲਦੇ ਹੋ, ਇੱਥੇ ਤੁਸੀਂ ਕਿੱਥੇ ਕਿੱਥੇ ਕਿਵੇਂ ਸੇਵਾਵਾਂ ਦੇ ਰਹੇ ਹੋ ਲੋਕਾਂ ਤੱਕ? ਤੁਹਾਡੀ ਜਥੇਬੰਦੀ ਦੇ ਵੱਲੋਂ ਕੀ ਕੀ ਐਫਰਟ ਕੀਤੇ ਗਏ ਜੀ?
ਦੇਖੋ, ਅਸੀਂ ਜਿੰਨਾ ਸਾਡੇ ਕੋਲ ਅਮਲਾ ਫੈਲਾ ਵਾ, ਅਸੀਂ ਦੋ ਚਾਰ ਪਰਸੈਂਟ ਇੰਨੇ ਇੰਨੀ ਨਹੀਂ ਹੈ, ਇੰਨੇ ਜੋਗੇ ਆ।
ਜੀ ਜੀ ਜੀ
ਇੱਕ ਜਿੱਥੇ ਤੱਕ ਸਾਡਾ ਕੰਮ ਹੈ, ਅਸੀਂ ਲੋਕਾਂ ਨੂੰ ਅਵੇਅਰ ਕਰਕੇ ਇਸ ਕੰਮ 'ਚ ਡਾਉਣ ਵਾਲੇ ਆ, ਉਹ ਸੌ ਪਰਸੈਂਟ ਅਸੀਂ ਕਾਮਯਾਬ ਆ।
ਨਹੀਂ, ਕੁਝ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ, ਕਿਉਂਕਿ ਜਦੋਂ ਤੁਸੀਂ ਅੱਗੇ ਲੱਗਦੇ ਜੀ, ਕਿਉਂਕਿ ਤੁਹਾਡੇ ਯੂਨਿਟ ਨੇ, ਹੁਣ ਕਈ ਭੈਣ ਭਰਾ ਇੱਥੇ ਟਰਾਲੀਆਂ ਲੈ ਕੇ ਵੀ ਆਉਂਦੇ ਨੇ, ਬਟ ਉਹਨਾਂ ਦੇ ਕੋਲੋਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੇ ਪਹੁੰਚਾਉਣੀ ਜਾਂ ਉਹਨਾਂ ਨੂੰ।
ਪੰਜਾਬ ਦੇ ਆਮ ਹਾਂ, ਉਹ ਉਹ ਅਸੀਂ ਪੇਜਾਂ ਤੇ ਬੋਲ ਕੇ ਦੱਸ ਰਹੇ ਹਾਂ ਔਰ ਕਹਿ ਵੀ ਰਹੇ ਹਾਂ, ਸਾਡਾ ਵੀ ਲੋਕਾਂ ਨੂੰ ਜਿਹੜਾ ਪੰਜਾਬ ਦਾ ਯੂਥ ਆ, ਪੰਜਾਬ ਦਾ ਕਲਚਰ ਆ, ਹੈਲਪਫੁਲ ਆ। ਇੱਥੇ ਤਾਂ ਰਾਸ਼ਨ ਵੱਧ ਆ ਗਿਆ, ਮੈਂ ਕਹਿਣਾ ਵੀ ਚਾਹੂੰਗਾ ਸੁੱਕਾ ਰਾਸ਼ਨ ਬਹੁਤ, ਸੌਰੀ, ਲੰਗਰ ਲੰਗਰ ਬਹੁਤ ਆ ਗਿਆ। ਤੁਸੀਂ ਹੌਸਲੇ ਨਾਲ ਆਓ, ਪਾਣੀ ਘਟਣ ਤੋਂ ਬਾਅਦ ਲੋੜਾਂ ਪੈਣੀਆਂ ਨੇ ਸਾਨੂੰ।
ਪੰਧੇਰ ਸਾਹਿਬ, ਪਾਣੀ ਘਟਣ ਤੋਂ ਬਾਅਦ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਅਸਲੀ ਤੇ ਉਹ ਵੀ ਬਹੁਤ ਹੁਣ ਗੰਭੀਰ ਹਾਲਾਤ ਵੀ ਨੇ, ਅੱਗੇ ਵੀ ਨੇ, ਉਸ ਬਾਰੇ ਕੀ ਪ੍ਰਸ਼ਾਸਨ ਦੇ?
ਨਹੀਂ, ਮੈਂ ਤਾਂ ਤੁਹਾਡੇ ਚੈਨਲ ਤੇ ਮਾਹਰਾਂ ਨੂੰ ਕਹੂੰਗਾ ਜਿਹੜੇ ਡਾਕਟਰੀ ਪੇਸ਼ੇ ਦੇ ਨੇ ਵੀ ਚੁੱਪ ਨਾ ਰਹੋ।
ਜੀ
ਇਹ ਪਾਣੀ ਦੇ ਵਿੱਚ ਕਿਹੜੀ ਇਨਫੈਕਸ਼ਨ ਹੋ ਸਕਦੀ ਹੈ, ਕੀ ਡਾਇਰੀਆ ਫੈਲ ਸਕਦਾ, ਪਾਣੀ ਕਿਹੜਾ ਪੀਏ, ਉਹਦੀ ਕਿੱਟ ਇੱਕ ਤਜਵੀਜ਼ ਕਰੋ ਵੀ ਕਿਹੜੀਆਂ ਦਵਾਈਆਂ ਜਿਹੜੀਆਂ ਵਾ ਕਿੱਟਾਂ ਦੇ ਵਿੱਚ ਪਾ ਕੇ ਮੈਡੀਕਲ ਸਹਾਇਤਾ ਲੋਕਾਂ ਨੂੰ ਦਈਏ।
ਜੀ
ਫਿਰ ਸੁੱਕਾ, ਜਿਵੇਂ ਸੁੱਕਾ ਦੁੱਧ ਆ, ਠੀਕ ਆ, ਜਾਂ ਛੋਲੇ ਆ, ਜਾਂ ਕੋਈ ਸੁੱਕਾ ਜਿਹੜਾ ਸੌਖਾ, ਜੇ ਆਟਾ ਊਟਾ ਲੋਕਾਂ ਨੇ ਦੇਣਾ, ਸੁੱਕੀ ਰਸਤਾ ਕਣਕ ਆ, ਉਹ ਪਾਣੀ ਲੱਥਣ ਤੋਂ ਤੀਜੇ ਦੀ ਉਦੋਂ ਪੱਠਿਆਂ ਦੀ ਵੀ ਲੋੜ ਪੈਣੀ ਆ, ਤੂੜੀ ਦੀ ਵੀ ਲੋੜ ਪੈਣੀ ਆ।
ਹੂੰ ਹੂੰ
ਆ ਪੰਜ ਸੱਤ ਦਿਨ ਜਿੰਨਾ ਵੀ ਕੁਝ ਆ ਰਿਹਾ, ਕੋਈ ਫੋਟੋਆਂ ਖਿੱਚ ਕੇ ਦੂਜਾ ਤੀਜਾ ਸਭ ਚਲਿਆ ਜਾਣਾ, ਠੀਕ ਹੈ ਨੀ?
ਅਜੇ ਤੇ ਮੀਂਹ।
ਇਹਨਾਂ ਲੋਕਾਂ ਦੀਆਂ ਸਮੱਸਿਆ ਪਾਣੀ ਲੱਥਣ ਤੋਂ ਬਾਅਦ ਬਣਨੀ ਆ, ਫਿਰ ਫਿਰ ਸਾਨੂੰ ਬਾਂਹ ਫੜਨੀ ਚਾਹੀਦੀ ਆ। ਮੈਂ ਤਾਂ ਕਹਿੰਦਾ ਕੋਈ ਤਗੜਾ ਨਾ ਇੱਕ ਪਿੰਡ ਲੈ ਲੈ, ਅਡਾਪਟ ਕਰ ਲੈ, ਵੀ ਅਸੀਂ ਇੱਕ ਪਿੰਡ ਦਾ ਸਾਰਾ ਖਿਆਲ ਹੈ ਵੀ।
ਬਿਲਕੁਲ ਜੀ, ਬਿਲਕੁਲ। ਪੰਧੇਰ ਸਾਹਿਬ, ਜਿਹੜੀ ਤੁਹਾਡੀਆਂ ਟਰਾਲੀਆਂ ਨੇ, ਇਹਨਾਂ ਟਰਾਲੀਆਂ ਜਿਹੜੀਆਂ ਬਣਾਈਆਂ ਨੇ ਤੁਸੀਂ ਤਿਆਰ ਕੀਤੀਆਂ, ਦਿੱਲੀ ਵੀ ਵੇਖੀਆਂ ਸੀ, ਇਹਨਾਂ ਟਰਾਲੀਆਂ ਦੇ ਵਿੱਚ ਰਸਦ ਵਗੈਰਾ ਰੱਖੀ ਹੈ, ਦਵਾਈ ਦਾਰੀ?
ਹਾਂ, ਇੱਥੇ ਸੁੱਕੀ ਰਸਤ ਆਈ ਸੀ, ਉਹ ਅਸੀਂ ਜਮ੍ਹਾਂ ਕਰਾ ਲਈ ਆ।
ਜੀ,
ਅਸੀਂ ਗਾਹਾਂ ਜਾ ਕੇ ਇਹਦੀ ਜਦੋਂ ਪਾਣੀ ਲੱਥ ਜੂਗਾ, ਇਹਦੀ ਪੈਕਿੰਗ ਕਰਕੇ ਜਿੰਨੇ ਪਿੰਡਾਂ ਤੋਂ ਸਾਡੀ ਸਮਰੱਥਾ ਉੱਥੇ ਆਟਾ ਵਗੈਰਾ ਦੇਣ ਦਾ, ਪੈਕਟ ਬੰਨ ਕੇ ਜਾਂ ਜੋ ਵੀ ਸਾਥੋਂ ਆਊਗਾ ਪਿੱਛੋਂ ਦੇਣ ਦਾ ਯਤਨ ਕਰਾਂਗੇ।
ਤੁਹਾਡੇ ਯੂਨਿਟ ਸੰਪਰਕ 'ਚ ਨੇ ਸਾਰੇ ਤੁਹਾਡੇ ਜਥੇਬੰਦੀ ਦੇ?
ਹਾਂ, ਲਗਭਗ ਸਾਰੇ ਜਾਣਦੇ ਨੇ, ਸਾਰੇ ਸੰਪਰਕ 'ਚ ਨੇ, ਫੋਨ ਵੀ ਕਰ
ਹਾਂ, ਮੈਂ ਉਹ ਕਹਿ ਰਿਹਾ ਕਿ ਸਾਰਿਆਂ ਦੇ ਨਾਲ ਔਰ ਗਾੜੀ ਪ੍ਰਸ਼ਾਸਨ ਨਾਲ ਵੀ ਸੰਪਰਕ ਦੇ ਵਿੱਚ?
ਨਹੀਂ। ਦੇਖੋ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਜਿਹੜੀ ਸਾਨੂੰ ਲੱਗਦਾ ਪ੍ਰਸ਼ਾਸਨ ਨੂੰ ਵੀ ਕਈ ਪਿੰਡਾਂ 'ਚ ਨਹੀਂ ਜਾ ਰਿਹਾ, ਅਸੀਂ ਫੋਨ ਕਰ ਦਿੰਦੇ ਹਾਂ ਵੀ ਭਾਈ ਫਲਾਣੇ ਥਾਂ ਤੇ ਬੇੜੀ ਭੇਜੋ, ਉੱਥੇ ਸਮਾਨ ਭੇਜੋ, ਉੱਥੇ ਭੇਜੋ, ਵੀ ਸਾਡੀ ਵੱਸੋਂ ਬਾਹਰ ਆ। ਜਿਵੇਂ ਆ ਤੁਸੀਂ ਬੈਠੇ ਜੇ, ਜਿਵੇਂ ਮੈਨੂੰ ਲੱਗਿਆ ਅਗਲੇ ਬੰਨੇ ਬੇਟ ਦਾ ਇਲਾਕਾ ਵਾ ਗੁਰਦਾਸਪੁਰ ਦਾ, ਕਨੀ ਕੇ ਬੇਟ, ਉੱਥੇ ਮੈਂ ਕਿਹਾ ਸੀਗਾ ਵੀ ਤੁਹਾਡੀ ਫੌਜ ਤੋਂ ਇਲਾਵਾ ਕੋਈ ਨਹੀਂ ਜਾ ਸਕਦਾ, ਬਾਰਾਂ ਚੌਦਾਂ ਪਿੰਡ ਆ, ਹੁਣ ਸੌ ਬੰਦਾ ਫਸਿਆ, ਦੋ ਸੌ, ਤੁਹਾਡੀ ਫੌਜ ਹੀ ਜਾ ਸਕਦੀ ਉੱਥੇ।
ਜੀ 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 ਬਿਲਕੁਲ ਜੀ, ਬਿਲਕੁਲ। ਅਸੀਂ ਗਏ ਸੀ ਜਦੋਂ ਦੋ ਹਜ਼ਾਰ ਤੇਈ ਚ ਫੌਜ ਦੇ ਨਾਲ ਹੀ ਗਏ ਸੀਗੇ
ਹਾਂ, ਉਹ ਇਸ ਕਰਕੇ ਅਸੀਂ ਉੱਥੇ ਕਿਹਾ ਵੀ ਉੱਥੇ ਬੰਦੇ ਭੇਜੋ, ਕਿਉਂਕਿ ਉੱਥੇ ਉਹ ਪੁਲ ਬਣਾਉਂਦੀ ਆਰਮੀ, ਪੁਲ ਹਟ ਗਿਆ, ਅਗਲੇ ਬੰਨੇ ਲੋਕਾਂ ਦਾ ਕੀ ਬਣਿਆ। ਇੱਕ ਵੀਡੀਓ ਦੇਖੀ ਮੈਂ ਸੋਨੂ ਸੋਨੂ ਮੁੰਡੇ ਦੀ ਵੀ ਅਸੀਂ ਅਸੀਂ ਅੱਠ ਦਸ ਦਿਨ ਤੋਂ ਭੁੱਖੇ ਹੈਗੇ ਆ, ਉਧਰ ਸਾਰ ਲੈਣੀ ਚਾਹੀਦੀ।
ਜੀ ਜੀ ਜੀ। ਪੰਧੇਰ ਸਾਹਿਬ, ਮੈਨੂੰ ਅਖੀਰ ਤੇ ਦੱਸ ਦਿਓ, ਕਿਸਾਨਾਂ ਦਾ ਵੀ ਨੁਕਸਾਨ ਹੋ ਗਿਆ, ਬਹੁਤ ਵੱਡੇ ਲੈਵਲ ਤੇ ਨੁਕਸਾਨ, ਜਿਸ ਤਰ੍ਹਾਂ ਜ਼ਮੀਨ ਦਾ ਤੇ ਬਚੇ ਕੋਈ ਨਹੀਂ, ਕਣਕ ਦੇ ਉੱਤੇ ਆਰਥਿਕਤਾ ਸੂਬੇ ਦੀ, ਦੇਸ਼ ਦੀ ਪ੍ਰਭਾਵਿਤ ਹੋਏਗੀ ਕਿਤੇ? ਔਰ ਦੋ ਇਹਦਾ ਨਾਲ ਦੇ ਵੀ ਜਵਾਬ ਦੇ ਦਿਓ ਕਿ ਕਿਸਾਨਾਂ ਦੀ ਆਰਥਿਕਤਾ ਠੀਕ ਰਵੇ, ਕਿਉਂਕਿ ਹਾਲਾਤ ਤੁਹਾਨੂੰ ਪਤਾ, ਤੁਸੀਂ ਲੜਦੇ ਰਹਿੰਦੇ ਹੋ, ਸੰਘਰਸ਼ੀਲ ਜਥੇਬੰਦੀ ਹੋ, ਉਹੋ ਜਿਹੇ ਹਾਲਾਤ ਹੋਰ ਗੰਭੀਰ ਨਾ ਹੋਣ, ਪਲੱਸ ਦੇਸ਼ ਦੀ ਜਿਹੜੀ ਆਰਥਿਕਤਾ ਵੀ ਨਾ ਪ੍ਰਭਾਵਿਤ ਹੋਵੇ, ਕਿਉਂਕਿ ਕਣਕ ਦੇ ਜਿਹੜੀ ਇਹਦੀ ਹਮੇਸ਼ਾ ਲੋੜ ਰਹਿੰਦੀ ਹੈ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਖੇਤੀ ਸੰਕਟ ਪਹਿਲੋਂ ਆ, ਫਸਲਾਂ ਦੇ ਚੰਗੇ ਰੇਟ ਨਾ ਮਿਲਣ ਕਰਕੇ, ਕਰਜ਼ਾ ਸਿਰ ਤੇ ਹੋਣ ਕਰਕੇ ਵੈਸੇ ਕਿਸਾਨ ਖੁਦਕੁਸ਼ੀਆਂ ਕਰ ਰਹੇ, ਨਾਰਮਲ ਹੀ ਜ਼ਿੰਦਗੀ ਜਿਉਣਾ ਔਖਾ, ਆੜ੍ਹਤੀਆਂ ਦਾ ਕਰਜ਼ਾ, ਬੈਂਕਾਂ ਦਾ ਕਰਜ਼ਾ। ਹੁਣ ਜਦੋਂ ਮਾਰ ਪੈ ਗਈ ਆ, ਇੱਥੇ ਗਾਂਹ ਆਉਣ ਵਾਲੇ ਸਮੇਂ ਵਿੱਚ ਬੈਂਕਾਂ ਦੇ ਲੋਨ ਬਾਰੇ ਸਰਕਾਰ ਸੋਚੇ, ਉਹਦੀ ਕਿਸ਼ਤ ਨਹੀਂ ਲੈਣੀ, ਵਿਆਜ ਮਾਫ ਕਰੇ। ਵੱਡੇ ਅਰੇ ਸੰਕਟ ਵਧਣਾ ਵਾ, ਇਹ ਸੰਕਟ ਵਧੂਗਾ। ਸੂਬੇ ਦੀ ਆਰਥਿਕਤਾ ਖੇਤੀ ਤੇ ਆ, ਇਹ ਦੂਜੇ ਸੂਬੇ ਨਹੀਂ ਹੈਗੇ, ਸਾਰਾ ਸਾਡਾ ਖੇਤੀ ਤੇ ਚੱਲਦਾ, ਤੋਂ ਵੱਡੀ ਆਰਥਿਕ ਮਾਰ ਪੈਣੀ ਆ। ਔਰ ਜਿਹੜਾ ਅੰਨ ਭੰਡਾਰ ਦੇ ਵਿੱਚ ਸਾਡਾ ਹਿੱਸਾ ਵਾ ਉਹ ਵੀ ਘਟਣਾ ਹੈਗਾ ਵਾ। ਔਰ ਪਹਿਲੋਂ ਅਨਾਜ ਦੀ ਵਰਲਡ ਲੈਵਲ ਤੇ ਜ਼ਿਆਦਾ ਡਿਮਾਂਡ ਆ, ਅਨਾਜ ਦੇ ਰੇਟ ਕੌਮਾਂਤਰੀ ਪੱਧਰ ਤੇ ਬਹੁਤ ਜ਼ਿਆਦਾ ਨੇ, ਇਹਦਾ ਅਸਰ ਦਿਖੂਗਾ ਦੇਸ਼ ਦੇ ਵਿੱਚ।
ਧੰਨਵਾਦ ਜੀ। ਦਾ ਸਰਵਣ ਸਿੰਘ ਪੰਧੇਰ, ਜਨਰਲ ਸਕੱਤਰ, ਸੀਨੀਅਰ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਤੇ ਇਹਨਾਂ ਦੀ ਜਥੇਬੰਦੀ ਵੱਲੋਂ, ਹਾਲਾਂਕਿ ਪੰਧੇਰ ਸਾਹਿਬ ਲਗਾਤਾਰ ਪਿਛਲੇ ਕੁਝ ਦਿਨਾਂ 'ਚ ਰੁੱਝੇ ਸੀਗੇ, ਤਾਂ ਅੱਜ ਹੀ ਅਸੀਂ ਇਹਨਾਂ ਦੇ ਕੋਲੋਂ ਸਮਾਂ ਮੰਗ ਕੇ ਇਹਨਾਂ ਦੇ ਨਾਲ ਜ਼ਰੂਰ ਗੱਲਬਾਤ ਕੀਤੀ, ਕਿਉਂਕਿ ਲਗਾਤਾਰ ਆਪਣੀ ਜਥੇਬੰਦੀ ਦੇ ਜ਼ਰੀਏ। ਤਾਂ ਇਸ ਪਾਸੇ ਤੁਸੀਂ ਪਾਣੀ ਹਰ ਪਾਸੇ ਦੇਖ ਰਹੇ ਹੋ ਕਿ ਅਜਨਾਲਾ ਦੇ ਵਿੱਚ ਪਿੰਡਾਂ ਦੇ ਵਿੱਚ ਅਗਲੇ ਬੰਨੇ ਜਾਣ ਦੇ ਲਈ ਕੋਈ ਵਹੀਕਲ ਜਿਹੜਾ ਸੀ, ਸੜਕੀ ਸੰਪਰਕ ਜਿਹੜਾ ਲਗਭਗ ਉਹ ਟੁੱਟਿਆ ਹੋਇਆ ਹੈ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੈਂਪ ਵੀ ਲਗਾਇਆ ਗਿਆ ਸੀ ਔਰ ਰਸਦ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ ਔਰ ਉਸ ਦੀ ਨਿਗਰਾਨੀ ਕਰਨ ਦੇ ਲਈ ਤਾਂ ਲਗਾਤਾਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਇੱਥੇ ਜਿਹੜੀ ਜ਼ਰੂਰਤ ਸੀਗੀ, ਜੋ ਲੋਕਾਂ ਦੀਆਂ ਜ਼ਰੂਰਤਾਂ ਨੇ ਉਹਨਾਂ ਦੇ ਨਾਲ ਸੰਪਰਕ ਜਿਹੜਾ ਉਹ ਕਰਕੇ ਤੇ ਲੋਕਾਂ ਨੂੰ ਪਹੁੰਚਾਇਆ ਜਾ ਰਿਹਾ। ਸਮਾਜ ਸੇਵੀ ਜਥੇਬੰਦੀਆਂ ਪਹੁੰਚਾ ਰਹੀਆਂ ਨੇ, ਪ੍ਰਸ਼ਾਸਨ ਆਪਣੇ ਤੌਰ ਤੇ ਲੱਗਾ ਹੋਇਆ ਹੈ, ਸਰਕਾਰੀ ਧਿਰਾਂ ਲੱਗੀਆਂ ਹੋਈਆਂ ਨੇ ਔਰ ਹਰ ਜਿੰਨੇ ਵੀ ਵੱਖ-ਵੱਖ ਪਿੰਡਾਂ ਤੋਂ ਲੋਕ ਨੇ। ਔਰ ਬਰਸਾਤ ਜਿਹੜੀ ਹੈ ਹੁਣ ਜ਼ਰੂਰ ਹਟੀ ਹੈ, ਕਿਣਮਿਣ ਕਿਣਮਿਣ ਜ਼ਰੂਰ ਹੋ ਰਹੀ ਹੈ, ਪਰ ਅੱਜ ਦੀ ਬਰਸਾਤ ਨੇ ਜ਼ਰੂਰ ਅਜਨਾਲਾ ਵਾਸੀਆਂ ਦੇ ਜਿਹੜੇ ਸਥਾਨਕ ਲੋਕ ਨੇ ਹੜ੍ਹਾਂ ਤੋਂ ਪ੍ਰਭਾਵਿਤ, ਉਹਨਾਂ ਦੀਆਂ ਚਿੰਤਾਵਾਂ ਜ਼ਰੂਰ ਵਧਾਈਆਂ ਜੇ ਵਧਾਈਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।